ਸਸ਼ੂਕਲ ਕਲਿਆਣ ਟੀਵੀ ਪੰਜਾਬ ਵੇਖ ਰਹੇ ਤੁਸੀਂ ਤੇ ਬਠਿੰਡਾ ਦੇ ਵਿੱਚ ਇੱਕ ਵੀਡੀਓ ਜਿਹੜੀ ਆ ਉਹ ਬੀਤੇ ਦਿਨੀ ਵਾਇਰਲ ਹੋਈ ਸੀ ਜਿਸ ਦੇ ਵਿੱਚ ਇੱਕ ਵਿਅਕਤੀ ਜਿਹੜਾ ਹੈ ਉਹ ਵਿਆਹ ਸਮਾਗਮ ਦੇ ਵਿੱਚ ਫਾਇਰਿੰਗ ਕਰਦਾ ਹੋਇਆ ਨਜ਼ਰ ਆ ਰਿਹਾ ਸੀ ਤਾਂ ਇਸੇ ਵੀਡੀਓ ਨੂੰ ਲੈ ਕੇ ਜਦ ਮੀਡੀਆ ਦੇ ਵੱਲੋਂ ਪੁਲਿਸ ਅਧਿਕਾਰੀ ਦਿਨਾਂ ਗੱਲਬਾਤ ਕੀਤੀ ਗਈ ਹੈ ਤਾਂ ਉਹਨਾਂ ਦਾ ਕਹਿਣਾ ਹੈ ਕਿ ਇਸ ਮਾਮਲੇ ਦੇ ਵਿੱਚ ਜਿਹੜੀ ਕਾਰਵਾਈ ਹੈ ਉਹ ਅਮਲ ਦੇ ਵਿੱਚ ਲਿਆਂਦੀ ਜਾ ਰਹੀ ਹੈ ਤਾਂ ਦੱਸ ਦਈਏ ਕਿ ਡੀਐਸਪੀ ਸਿਟੀਵਨ ਹਰਬਲ ਸਿੰਘ ਜਿਨ੍ਹਾਂ ਦਾ ਇਹ ਕਹਿਣਾ ਹੈ ਕਿ ਜਦ ਦੇ ਵੀਡੀਓ ਉਹਨਾਂ ਦੇ ਧਿਆਨ ਦੇ ਵਿੱਚ ਆਈ ਹੈ ਤਾਂ ਐਸਐਚਓ ਕੋਤਵਾਲੀ ਜੋ ਕਿ ਮੌਕੇ जायजा लाने पहुंचे ने तो पता लग गया कि एक व्यक्ति है जिस कि किस समागम के दौरान फायरिंग की, की थी गई सी फायर किए गए सन तो इस दरमियान इसी वीडियो बना के सोशल मीडिया से अपलोड कर दी गई जिस त जब यह वीडियो पुलिस के ध्यान के आई है तो उक्त व्यक्ति के खिलाफ मुकदमा जोड़ा है वह दर्ज कर लिया गया हालाँकि हम जा रहा है कि युक्त तो व्यक्ति की गिरफ्तारी तो बाद इस कब्जे के जेडे हथियार ने भी बराबद किए जाए अगली कार्रवाई की जा रही है ਇਹ ਹੋਇਆ ਕਿ ਹੋਦੀ ਹੈ ਜਿਹਦੇ ਚ ਇੱਕ ਵਿਅਕਤੀ ਜਿਹੜਾ ਫਾਇਰਿੰਗ ਕਰਦਾ ਨਜ਼ਰ ਆਇਆ ਕੀ ਮਾਮਲਾ ਕੀ ਕਰੀ ਅੱਜ ਜਿਹੜਾ ਸੀ ਇੱਕ ਸੋਸ਼ਲ ਮੀਡੀਆ ਦੇ ਉੱਪਰ ਇੱਕ ਜਿਹੜੀ ਵੀਡੀਓ ਵਾਇਰਲ ਹੋਈ ਸੀ ਜਿਹੜੀ ਸਾਡੇ ਵੀ ਧਿਆਨ ਦੇ ਵਿੱਚ ਆਈ ਸੀ ਕਿ ਇੱਕ ਵਿਅਕਤੀ ਜਿਹੜਾ ਹੈਗਾ ਆਪਣੇ ਵੈਪਨ ਦੇ ਨਾਲ ਜਿਹੜਾ ਹੈਗਾ ਫਾਇਰਿੰਗ ਕਰ ਰਿਹਾ ਹੈਗਾ ਤੇ ਉਹਦੇ ਸਬੰਧ ਦੇ ਵਿੱਚ ਜਿਹੜਾ ਸੀ ਮੈਂ ਐਸ ਐਚਓ ਕਤਵਾਲੀ ਜਿਹੜੀ ਸੀ ਉਹਨਾਂ ਦੀ ਡਿਊਟੀ ਲਗਾਈ ਗਈ ਕਿ ਇਹ ਸਾਰੇ ਮਸਲੇ ਨੂੰ ਜਿਹੜਾ ਵੈਰੀਫਾਈ ਕੀਤਾ ਜਾਵੇ ਤਾਂ ਉਹਨਾਂ ਨੇ ਜਦੋਂ ਵੈਰੀਫਾਈ ਕੀਤੀ ਸਾਰਾ ਮਸਲਾ ਉਸ ਵਿਸ਼ਾਲਨਗਰ ਦੇ ਵਿੱਚ ਜਾ ਕੇ ਤਾਂ ਉਹ ਤੱਤ ਸਾਹਮਣੇ ਆਏ ਵੀ ਯਾਦਵਿੰਦਰ ਸਿੰਘ ਪੁੱਤਰ ਜਸਪਾਲ ਸਿੰਘ ਵਾਸੀ ਜਿਹੜਾ ਹੈਗਾ ਵਿਸ਼ਾਲਨਗਰ ਦਾ ਰਹਿਣ ਵਾਲਾ ਹੈਗਾ ਪਿਛਲੇ ਦਿਨਾਂ ਦੇ ਵਿੱਚ ਉਹਨਾਂ ਦੇ ਘਰ ਦੇ ਵਿੱਚ ਕੋਈ ਵਿਆਹ ਸੀਗਾ ਤੇ ਵਿਆਹ ਦੌਰਾਨ ਜਿਹੜਾ ਸੀ ਉਹਨੇ ਇਹ ਉੱਥੇ ਹਵਾਈ ਫੈਰ ਕੀਤੇਗਾ ਜਿਸ ਦੀ ਉਹਦੇ ਕਿਸੇ ਸਾਥੀ ਨੇ ਜਿਹੜੀ ਸੀ ਵੀਡੀਓ ਬਣਾ ਕੇ ਇਹ ਸੋਸ਼ਲ ਮੀਡੀਆ ਤੇ ਅਪਲੋਡ ਕਰ ਦਿੱਤੀ ਜਿਸ ਦੇ ਸਬੰਧ ਦੇ ਵਿੱਚ ਐਸ ਐਚਓ ਸਾਹਿਬ ਨੇ ਵੈਰੀਫਾਈ ਕਰਨ ਤੋਂ ਬਾਅਦ ਜਿਹੜਾ ਸੀ ਇਸ ਦੇ ਸਬੰਧੀ ਮੁਕੱਦਮਾ ਨੰਬਰ ਜਿਹੜਾ ਹੈਗਾ 46 ਜਿਹੜਾ ਅੱਜ ਦੀ ਡੇਟ ਦੇ ਵਿੱਚ 125 223 ਬੀ ਐਨ ਐਸ 25 27 ਆਰਮਜ਼ ਐਕਟ ਦੇ ਵਿੱਚ ਜਿਹੜਾ ਹੈਗਾ ਕੇਸ ਰਜਿਸਟਰ ਅਸੀਂ ਉਹਦੇ ਖਿਲਾਫ ਕਰ ਰਹੇ ਹਾਂਗੇ ਤੇ ਜਲਦੀ ਹੀ ਜਿਹੜਾ ਹੈਗਾ ਇਸ ਨੂੰ ਕਾਬੂ ਕਰ ਲਵਾਂਗੇ ਕਿਹੜੇ ਕਿਹੜੇ ਹੱਥਿਆਸੀ ਹੈ ਸਰ ਇਦੇ ਵਿੱਚ ਜਿਹੜਾ ਹੈ ਕਿ ਫਿਲਹਾਲ ਤੇ ਦੇਖਣ ਤੇ ਇਹ ਲੱਗਦਾ ਵੀ ਇੱਕ ਗਨ ਹੈਗੀ ਆ ਤੇ ਇੱਕ ਰਵੋਲਵਰ ਹੈਗਾਗਾ ਬਾਕੀ ਉਹਨੂੰ ਜਿਹੜਾ ਜਦੋਂ ਅਸੀਂ ਉਹਦੀ ਗ੍ਰਿਫਤਾਰੀ ਕੀਤੀ ਬਰਾਮਦਗੀ ਸਮੇ ਜਿਹੜਾ ਹੈਗਾ ਸਾਰੇ ਤੱਥੇ ਸਾਹਮਣੇ ਆਉਣਗੇ ਇੱਕ ਵੀਡੀਓ ਜਿਹੜੀ ਵਾਇਰਲ ਕੀਤੀ ਹੋਰ ਕਿਸੇ ਦੇ ਅਕਾਊਂਟ ਤੇ ਕੀਤੀ ਲਾਡੀ ਕੌਣ ਸੋਸ਼ਲ ਮੀਡੀਆ ਉਹਦੇ ਬਾਰੇ ਵੀ ਜਿਹੜੀ ਜਾਂ ਤਫਤੀਸ਼ ਚੱਲ ਰਹੀ ਹੈ ਜੀ ਫਿਲਹਾਲ ਦਾ ਹਜ ਜਿਹੜਾ ਸੀ ਵੈਪਨ ਕਿਹਦੇ ਨਾਮ ਤੇ ਹੈਗੇ ਉਹ ਅਸੀਂ ਜਿਹੜਾ ਵੈਰੀਫਾਈ ਕੀਤਾਗਾ ਜਿਹਦੇ ਕਰਕੇ ਅਸੀਂ ਐਫ ਆਈ ਆਰ ਦੇ ਰਹੇ ਹਾਂਗੇ ਅੱਗੇ ਜਿਹੜੇ ਤਫਤੀਸ਼ ਦੇ ਵਿੱਚ ਜੋ ਵੀ ਜਿਸ ਨੇ ਸੋਸ਼ਲ ਮੀਡੀਆ ਤੇ ਵੀਡੀਓ ਜਿਹੜੀ ਵਾਇਰਲ ਕੀਤੀ ਹੈ ਜਾਂ ਜਿਸ ਨੇ ਬਣਾਈ ਹੈਗੀ ਜਿਹੜੇ ਤੱਤ ਸਾਹਮਣੇ ਆਉਣਗੇ ਉਹਨਾਂ ਦੇ ਖਿਲਾਫ ਉਹਨਾਂ ਦੇ ਖਿਲਾਫ ਕਾਰਵਾਈ ਕਰਦੇ ਪਿਛਲੇ ਦਿਨਾਂ ਵਿੱਚ ਵੀ ਕਈ ਮਾਮਲੇ ਦਰਜ ਕੀਤੇ ਜਾਂਦੇ ਲਗਾਤਾਰ ਉਹ ਗਿਆਨ ਜਾਂ ਵੈਸੇ ਸੋਸ਼ਲ ਮੀਡੀਆ ਵਾਸਤੇ ਜਿਹੜੀਆਂ ਇਸ ਤਰ੍ਹਾਂ ਦੀਆਂ ਵੀਡੀਓ ਆਹਾਰਾਂ ਲੈ ਕੇ ਪੁੰਦੇ ਰਹਿੰਦੇ ਕੀ ਕਹਿਣਾ ਚਾਹੁੰਦੇ ਅਸੀਂ ਸਮੇਂ-ਸਮੇਂ ਤੇ ਜਿਹੜਾ ਹੈਗਾ ਲੋਕਾਂ ਨੂੰ ਇਹਦੇ ਸੰਬੰਧੀ ਵੇਅਰ ਕਰਦੇ ਹੈਗੇ ਆ ਵੀ ਜਿਹੜੇ ਉਹਨਾਂ ਦੇ ਕੋਲੇ ਲਾਇਸੈਂਸੀ ਜਿਹੜੇ ਵੈਪਨ ਹੈਗੇ ਉਹਨਾਂ ਦੀ ਸੋਸ਼ਲ ਮੀਡੀਆ ਦੇ ਉੱਪਰ ਜਿਹੜੀ ਹੈ ਹਥਿਆਰਾਂ ਦੀ ਪ੍ਰਦਰਸ਼ਨੀ ਕਰਨੀ ਜਾਂ ਫੈਰਿੰਗ ਕਰਨੀ ਗੈਰਕਾਨੂੰਨੀ ਹੈਗੀ ਹੈਗੀ ਇਸ ਤੋਂ ਪਹਿਲਾਂ ਵੀ ਇੱਕ ਸਿਵਲ ਹਸਪਤਲ ਦੇ ਵਿੱਚ ਇਦਾਂ ਦਾ ਮਾਮਲਾ ਕਰਜੂਆ ਸੀ ਉਹਦੇ ਸਬੰਧ ਵਿੱਚ ਵੀ ਅਸੀਂ ਇੱਕ ਐਫ ਆਈ ਆਰ ਦਰਜ ਕੀਤੀ ਸੀ ਜਿਵੇਂ ਪੈਲਸਾ ਜਿੱਦਾਂ ਤੇ ਹੋਰ ਪਬਲਿਕ ਪਲੇਸ ਤੇ ਜਾਣਾ ਇਸ ਤਰ੍ਹਾਂ ਲਾਇਕ ਜਦੋਂ ਮਨਾਇਆ ਪਰ ਫੇਰ ਵੀ ਲੋਕ ਨਹੀਂ ਹਟਦੇ ਨਹੀਂ ਅਸੀਂ ਲੋਕਾਂ ਨੂੰ ਇਹਦੇ ਵਾਰੀ ਅਵੇਅਰ ਕਰਦੇ ਆਂਗੇ ਕਿ ਜਿਹੜਾ ਹੈ ਪਬਲਿਕ ਪਲੇਸ ਦੇ ਉੱਪਰ ਜਾਂ ਪੈਲਸਾਂ ਦੇ ਵਿੱਚ ਵੈਪਨ ਲੈ ਕੇ ਜਾਣਾ ਉਹਦੀ ਪ੍ਰਦਰਸ਼ਨੀ ਕਰਨਾ ਉਹਦਾ ਯੂਜ਼ ਕਰਨਾ ਸਾਰੇ ਗਰਕੁਨ ਨਹੀਂ ਹੈਗਾਗਾ ਅਗਰ ਇਸ ਤਰ੍ਹਾਂ ਦੀ ਕੋਈ ਵੀ ਗੱਲ ਕਿਸੇ ਜਗ੍ਹਾ ਸਾਡੇ ਸਾਹਮਣੇ ਧਿਆਨ ਦੇ ਵਿੱਚ ਆਉਂਦੀ ਹੈ ਤਾਂ ਉਹਦੇ ਖਿਲਾਫ ਅਸੀਂ ਕਾਰਵਾਈ ਕਰਦੇ ਬਿਲਕੁਲ ਜੀ ਬਿਲਕੁਲ ਜਿਹੜਾ ਹੈਗਾ ਹੈ ਹਥਿਆਰਾਂ ਦਾ ਦੁਰਪਯੋਗ ਕਰੂਗਾ ਤਾਂ ਅਸੀਂ ਉਹਦੇ ਖਿਲਾਫ ਜਿਹੜਾ ਹੈਗਾ ਇਹਦੇ ਵੈਪਨ ਜਿਹੜੇ ਲਾਇਸੈਂਸ ਕੈਨਸਲ ਕਰਨ ਦੀ ਵੀ ਅਸੀਂ ਸਿਫਾਰਿਸ਼ ਕਰਕੇ ਭੇਜਾਂਗੇ ਜੀ ਜੇ ਪੈਲਸ ਮਾਲਕ ਜਾਂ ਉੱਥੋਂ ਦੇ ਮੈਨੇਜਰ ਇਹ ਜਾਣਕਾਰੀ ਨਹੀਂ ਦਿੰਦਾ ਤਾਂ ਉਹਤੇ ਵੀ ਕਾਰਵਾਈ ਹੋ ਸਕਦੀ ਬਿਲਕੁਲ ਜੀ ਅਗਰ ਮੈਨੇਜਰ ਜਾਂ ਕੋਈ ਮਾਲਕ ਜਿਹੜਾ ਹੈਗਾ ਪੈਲਸ ਦਾ ਇਹ ਜਾਣਦੇ ਹੋਏ ਕਿ ਇੱਥੇ ਹਥਿਆਰ ਲੈ ਕੇ ਆਉਣਾ ਨਿਮੈਸ਼ ਲਗਾਣੀ ਜਾਂ ਯੂਜ਼ ਕਰਨਾ ਗੈਰ ਕਾਨੂੰਨੀ ਹੈ ਉਹ ਜਿਹੜਾ ਬੰਦਾ ਉੱਥੇ ਜੂਸ ਕਰਦਾ ਉਹਨੂੰ ਨਹੀਂ ਰੋਕਦੇ ਤਾਂ ਉਹਨਾਂ ਦੇ ਖਿਲਾਫ ਵੀ ਅਸੀਂ ਜੜੀ ਹੈਗੀ ਕਾਰਵਾਈ ਕਰਦੇ ਇਹ ਵੀ ਦੱਸ ਦਿੱਤਾ ਕਿ ਚਾਹੀਦੀ ਹੈ ਵੀ ਪੈਲਸ 'ਚ ਲਿਖਣਾ ਵੀ ਜ਼ਰੂਰੀ ਹੈ ਪਰ ਬਹੁਤਾਂ ਨੇ ਲਿਖਿਆ ਵੀ ਨਹੀਂ ਗਿਆ ਹੋਇਆ ਤੇ ਇਹ ਕਿਹੜਾ ਕਿਹੜਾ ਮਨ ਬਿਲਕੁਲ ਜੀ ਅਸੀਂ ਸਮੇਂ-ਸਮੇਂ ਤੇ ਚੈੱਕ ਕਰ ਰਹੇ ਹਾਂਗੇ ਤਕਰੀਬਨ ਹਰ ਪੈਲਸ ਦੇ ਵਿੱਚ ਅਸੀਂ ਇਹ ਚੀਜ਼ ਲਿਖਾਈ ਗਈ ਹੈਗੀ ਬਾਕੀ ਸਮੇਂ-ਸਮੇਂ ਤੇ ਚੈਕਿੰਗ ਕਰਦੇ ਰਹੇ ਨੇ ਆਕਰ ਕਿਤੇ ਕਿਸੇ ਪੈਲਸ ਮਾਲਕ ਨੇ ਨਹੀਂ ਲਿਖਾਇਆ ਹੋਵੇਗਾ ਤਾਂ ਜ਼ਰੂਰ ਉਹਨੂੰ ਵੀ ਅਸੀਂ ਇਹ ਇਹਦੀ ਕੰਪਲੈਂਸ ਕਰਵਾਵਾਂਗੇ